ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਇੱਕ ਵਾਰ ਹਰੀਕੇ ਨਗਰ ਗਏ। ਉੱਥੋਂ ਦਾ ਚੌਧਰੀ ਬਖਤਾਵਰ ਹਜ਼ੂਰ ਦਾ ਪੁਰਾਣਾ ਜਾਣੂ ਸੀ। ਜਦੋਂ ਮਹਾਰਾਜ ਅਜੇ ਗੁਰਤਾ ਗੱਦੀ ਤੇ ਨਹੀਂ ਸਨ ਬਿਰਾਜ, ਉਦੋਂ ਦਾ ਕਿਤੇ ਪੁਰਾਣਾ ਜਾਣੂ। ਉਹਨੂੰ ਪਤਾ ਲੱਗਿਆ ਵੀ ਗੁਰੂ ਅੰਗਦ ਦੇਵ ਮਹਾਰਾਜ ਆਏ ਨੇ। ਉਹ ਵੀ ਹਜ਼ੂਰ ਦੇ ਦੀਦਾਰ ਕਰਨ ਵਾਸਤੇ ਪਹੁੰਚ ਗਿਆ। ਜਦੋਂ ਦੀਵਾਨ ਦੀ ਸਮਾਪਤੀ ਹੋਈ, ਮਹਾਰਾਜ ਨੇ ਚੌਧਰੀ ਬਖਤਾਵਰ ਦਾ ਹਾਲ ਚਾਲ ਪੁੱਛਿਆ, ਜੋ ਸਰਸਰੀ ਗੱਲਬਾਤ ਸਾਡੀ ਚੱਲਦੀ ਹੈ ਰੂਟੀਨ ਦੀ, ਪਰ ਨਾਲ ਹੀ ਹਜ਼ੂਰ ਨੇ ਉਹਦੀ ਅੰਦਰ ਦੀ ਹਉਮੈ ਤੇ ਚੋਟ ਕਰਦਿਆਂ ਪ੍ਰਸ਼ਨ ਕੀਤਾ। ਆਖਿਆ, ਚੌਧਰੀ ਜੀ, ਬੜੀ ਦੁਬਿਧਾ ਤੁਹਾਡੇ ਚਿਹਰੇ ਦੇ ਉੱਤੇ ਸੀ। ਮੈਂ ਜਦੋਂ ਤੁਸੀਂ ਆਏ ਤੇ ਤੁਹਾਡੇ ਚਿਹਰੇ ਵੱਲ ਵੇਖਿਆ, ਤੁਸੀਂ ਬੜੇ ਅਸਮੰਜਸ ਜਿਹੇ ਦੇ ਵਿੱਚ ਸੀ, ਵੀ ਜਿਵੇਂ ਤੁਹਾਨੂੰ ਕੋਈ ਸੁੱਝ ਨਾ ਰਿਹਾ ਹੋਵੇ ਤੇ ਬੜੀ ਦੁਬਿਧਾ ਜੀ ਤੁਹਾਡੇ ਚਿਹਰੇ ਦੇ ਉੱਤੇ, ਇਸ ਤਰ੍ਹਾਂ ਦੇ ਹਾਵ ਭਾਵ ਮੈਨੂੰ ਨਜ਼ਰ ਆਏ, ਕੀ ਗੱਲ ਹੈ? ਚੌਧਰੀ ਸਮਝ ਗਿਆ ਵੀ ਮਹਾਰਾਜ ਨੂੰ ਇਸ ਗੱਲ ਦਾ ਇਲਮ ਹੈ। ਸਤਿਗੁਰੂ ਮਹਾਰਾਜ ਦੇ ਸਨਮੁਖ ਉਹਨੇ ਸਿਰ ਝੁਕਾਇਆ, ਕਹਿਣ ਲੱਗਾ, ਹਜ਼ੂਰ, ਜੇ ਤੁਸੀਂ ਇਹ ਜਾਣਦੇ ਹੋ ਵੀ ਮੈਂ ਦੁਬਿਧਾ ਵਿੱਚ ਸਾਂ, ਤਾਂ ਫਿਰ ਦੁਬਿਧਾ ਦਾ ਕਾਰਨ ਵੀ ਤੁਸੀਂ ਜਾਣਦੇ ਹੀ ਹੋਵੋਗੇ। ਹਜ਼ੂਰ ਮੁਸਕਰਾਏ ਤੇ ਮਹਾਰਾਜ ਨੇ ਆਖਿਆ, ਤੁਹਾਨੂੰ ਲੱਗਦਾ ਵੀ ਇਹਨਾਂ ਲੋਕਾਂ ਦੇ ਨਾਲ ਬੈਠਣ ਦੇ ਨਾਲ ਤੁਸੀਂ ਛੋਟੇ ਹੋ ਜਾਣਾ ਸੀ, ਜਾਂ ਤੁਹਾਡਾ ਰੁਤਬਾ ਘਟ ਜਾਂਦਾ, ਜਾਂ ਤੁਹਾਡੀ ਚੌਧਰ ਹੈ ਤੇ ਇਹ ਮਜ਼ਦੂਰ, ਕਿਰਤੀ, ਕਿਸਾਨ, ਆਮ ਕਿੱਤੇ ਕਰਨ ਵਾਲੇ, ਨਗਰ ਦੇ ਰਹਿਣ ਵਾਲੇ ਲੋਕ ਨੇ। ਪਰ ਯਾਦ ਰੱਖੋ, ਤੁਸੀਂ ਚੌਧਰੀਓ ਵੀ ਇਹਨਾਂ ਦੀ ਬਦੌਲਤ ਹੋ। ਬਾਣੀ ਦਾ ਵਾਕ ਹੈ, ਕਿਆ ਸੁਲਤਾਨ ਸਲਾਮ ਵਿਹੂਣਾ। ਵੀ ਬਾਦਸ਼ਾਹ ਤਖਤ ਦੇ ਉੱਤੇ ਬੈਠਾ, ਜੇ ਪਰਜਾ ਹੀ ਹੈ ਨਹੀਂ ਤੇ ਬਾਦਸ਼ਾਹ ਕਾਹਦਾ ਹੈ? ਮੰਨ ਲਓ ਜੇ ਪਰਜਾ ਹੀ ਨਹੀਂ ਤੇ ਬਾਦਸ਼ਾਹ ਕਾਹਦਾ ਹੈ? ਤੈਨੂੰ ਤਾਂ ਇਹਨਾਂ ਲੋਕਾਂ ਦਾ ਅਹਿਸਾਨਮੰਦ ਹੋਣਾ ਚਾਹੀਦਾ। ਤੇਰੇ ਰਾਜ ਮਹਿਲਾਂ ਦੀ ਮਜ਼ਬੂਤੀ ਇਹਨਾਂ ਲੋਕਾਂ ਦੇ ਸਿਰ ਤੇ ਹੈ, ਤੇਰੀ ਅਮੀਰੀ ਇਹਨਾਂ ਦੇ ਸਿਰ ਤੇ ਹੈ। ਕਿਰਤ ਇਹ ਕਰਦੇ ਨੇ, ਖਪਦੇ ਇਹ ਨੇ, ਗਰੀਬੀ, ਦੁੱਖ, ਵਿਪਦਾ ਸਭ ਕੁਝ ਇਹ ਝੱਲਦੇ ਨੇ, ਤੈਨੂੰ ਐਸ਼ ਪ੍ਰਸਤੀ ਦੀ ਸੁਖਮਈ ਜ਼ਿੰਦਗੀ ਬਖਸ਼ਦੇ ਨੇ। ਦਾਨਾ ਸ਼ਾਸਕ ਜਿਹੜਾ ਹੈ ਉਹ ਕਦੇ ਵੀ ਆਪਣੇ ਲੋਕਾਂ ਨੂੰ ਨੀਵਾਂ ਨਹੀਂ ਸਮਝੇਗਾ। ਖੈਰ, ਹਜ਼ੂਰ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਨੇ ਚੋਟ ਉਹਨਾਂ ਦੇ ਹੰਕਾਰ ਤੇ ਕੀਤੀ ਵੀ ਤੁਹਾਡੀ ਦੁਬਿਧਾ ਤੁਹਾਡੇ ਹੰਕਾਰ ਦੇ ਕਾਰਨ ਹੈ। ਤੁਹਾਡੇ ਅੰਦਰ ਜਿਹੜੀ ਗੁੰਝਲ ਪਈ ਹੋਈ ਹੈ ਨਾ ਵੀ ਮੈਂ ਵੱਡਾ, ਮੈਂ ਵੱਡਾ ਤੇ ਬਾਕੀ ਲੋਕ ਛੋਟੇ, ਇਹ ਤੁਹਾਨੂੰ ਅੰਦਰੋਂ ਪਤਾ ਵੀ ਹੈ ਵੀ ਮੈਂ ਬੜਾ ਤੁੱਛ ਹਾਂ, ਮੇਰੇ ਤੋਂ ਬੜੇ ਵੱਧ ਵੱਧ ਕੇ ਲੋਕ ਇੱਥੇ ਨੇ, ਫਿਰ ਵੀ ਤੁਹਾਡੇ ਅੰਦਰ ਆਦਰ ਦਾ ਭਾਵ ਉਹਨਾਂ ਪ੍ਰਤੀ ਨਹੀਂ ਆਉਣ ਦਿੰਦੀ ਇਹ ਚੀਜ਼, ਕਿਉਂਕਿ ਤੁਹਾਨੂੰ ਹਉ ਵਿੱਚ ਜੀਣ ਦਾ ਸੁਭਾਅ ਪੈ ਗਿਆ।